ਸਤਿ ਸ਼੍ਰੀ ਅਕਾਲ ਜੀ। ਜਿਹੜੀ ਵੀਡੀਓ ਮੈਂ ਬਣਾ ਰਿਹਾ ਹਾਂ, ਉਹ ਵੀਡੀਓ ਹੈ ਮਾਲ ਕੰਗਣੀ। ਮਾਲ ਕੰਗਣੀ ਜਿਹੜੀ ਹੈ, ਆਮ ਤੌਰ ਤੇ ਦਿਮਾਗ ਲਈ ਇਹ ਅੰਮ੍ਰਿਤ ਦਾ ਕੰਮ ਕਰਦੀ ਹੈ। ਇੰਨਾ ਹੀ ਨਹੀਂ, ਅਗਰ ਇਨਸਾਨ ਦੇ ਵਿੱਚ ਸ਼ੁਕਰਾਣੂਆਂ ਦੀ ਕਮੀ ਹੈ ਤਾਂ ਉਸ ਨੂੰ ਵੀ ਇਹ ਪੂਰਾ ਕਰਦੀ ਹੈ। ਜੇ ਕਿਸੇ ਨੂੰ ਖੂਨੀ ਬਵਾਸੀਰ ਹੈ, ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਅਗਰ ਅੱਖਾਂ ਦੀ ਕਮਜ਼ੋਰੀ ਹੈ, ਫਿਰ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇੰਨਾ ਹੀ ਨਹੀਂ, ਅਗਰ ਤੁਹਾਡੇ ਸਰੀਰਕ ਕਮਜ਼ੋਰੀ ਹੈ ਤਾਂ ਇਹਦਾ ਸੇਵਨ ਕਰੋ। ਬਾਕੀ ਜੇ ਤੁਸੀਂ ਭੰਗ, ਡੋਡੇ, ਅਫੀਮ ਤੁਸੀਂ ਛੱਡਣਾ ਚਾਹੁੰਦੇ ਹੋ ਤਾਂ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਲੀਵਰ ਵਿੱਚ ਅਗਰ ਗਰਮੀ ਹੈ ਤਾਂ ਉਹ ਇਸ ਦੀ ਵਰਤੋਂ ਨਾ ਕਰਨ, ਕਿਉਂਕਿ ਮਾਲ ਕੰਗਣੀ ਜਿਹੜੀ ਹੈ ਆਮ ਤੌਰ ਤੇ ਗਰਮ ਹੁੰਦੀ ਹੈ। ਬਾਕੀ ਇਸ ਦੇ ਪੱਤਿਆਂ ਦਾ ਰਸ ਉਹਦੀ ਵਰਤੋਂ ਕਰ ਲੈਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਨੂੰ ਖਾਰਸ਼ ਹੁੰਦੀ ਹੈ, ਉਹ ਇਸ ਦੇ ਪੱਤਿਆਂ ਦੀ ਚਟਨੀ ਬਣਾ ਕੇ ਉਸ ਜਗ੍ਹਾ ਤੇ ਲਗਾਓ, ਨਿੰਬੂ ਦਾ ਰਸ ਪਾ ਕੇ, ਥੋੜ੍ਹਾ ਜਿਹਾ ਕਪੂਰ ਪਾ ਕੇ, ਤੁਸੀਂ ਦੇਖੋਗੇ ਕੁਛ ਹੀ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਖਾਰਸ਼ ਹੈ ਉਹ ਖਤਮ ਹੋ ਗਈ ਹੈ। ਬਾਕੀ ਇਹ ਮਾਲ ਕੰਗਣੀ ਜਿਹੜੀ ਹੈ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਕੰਮ ਕਰਦੀ ਹੈ। ਇਸ ਦੇ ਵਿੱਚ ਜੌਂ ਦਾ ਆਟਾ, ਮਾਲ ਕੰਗਣੀ, ਬਾਜਰਾ, ਕੋਦਰਾ, ਕਈ ਚੀਜ਼ਾਂ ਇਸ ਵਿੱਚ ਮਿਕਸ ਕਰਕੇ ਤੁਸੀਂ ਇਸ ਦੀ ਰੋਟੀ ਖਾਓ, ਸ਼ੂਗਰ ਵਾਲੇ ਮਰੀਜ਼ਾਂ ਨੂੰ ਕਾਫੀ ਰਾਹਤ ਮਿਲੇਗੀ। ਇਸ ਦੇ ਵਿੱਚ ਪ੍ਰੋਟੀਨ ਜਿਹੜੇ ਨੇ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੈ। ਜਿਨ੍ਹਾਂ ਦਾ ਹਾਜ਼ਮਾ ਠੀਕ ਨਹੀਂ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਜਿਹੜੀ ਕੰਗਣੀ ਹੈ, ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹਰੀ ਕੰਗਣੀ, ਦੂਜੀ ਬਰਾਊਨ ਕੰਗਣੀ। ਜਿਨ੍ਹਾਂ ਨੂੰ ਗੈਸ ਦੀ ਪ੍ਰੋਬਲਮ ਹੈ, ਕਬਜ਼ ਦੀ ਪ੍ਰੋਬਲਮ ਹੈ, ਹਾਜ਼ਮਾ ਠੀਕ ਨਹੀਂ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਬਰੋਨ ਕੰਗਣੀ ਦਾ ਕਰਨਾ ਚਾਹੀਦਾ ਹੈ। ਬਾਕੀ ਇਸ ਦੇ ਵਿੱਚ ਫਾਈਬਰ ਜਿਹੜਾ ਉਹ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੈ। ਇਸ ਦੇ ਵਿੱਚ ਆਮ ਤੌਰ 'ਤੇ ਇਸ ਨੂੰ ਰੋਜ਼ ਨਹੀਂ ਲੈਣਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਇਹ ਪਾਣੀ ਨੂੰ ਅਗਰ ਤੁਸੀਂ ਰੋਜ਼ ਮਾਲ ਕੰਗਣੀ ਲਓਗੇ ਤਾਂ ਪਾਣੀ ਨੂੰ ਘੱਟ ਕਰ ਦੇਗੀ, ਜਿਸ ਨਾਲ ਤੁਹਾਡੀ ਬਾਡੀ ਦਾ ਨੁਕਸਾਨ ਹੋ ਸਕਦਾ ਵਾ। ਹਫ਼ਤੇ ਵਿੱਚ ਦੋ ਕੁ ਵਾਰੀ ਇਹ ਲੈਣੀ ਚਾਹੀਦੀ ਹੈ। ਬਾਕੀ ਇਸ ਤੋਂ ਇਲਾਵਾ ਪੇਟ ਦੀ ਹਰ ਸਮੱਸਿਆ ਦਾ ਹੱਲ ਮਾਲ ਕੰਗਣੀ ਵਿੱਚ ਹੈ। ਇਸ ਦੇ ਲੱਡੂ ਬਣਾ ਕੇ ਵੀ ਖਾਧੇ ਜਾਂਦੇ ਹਨ। ਅਗਰ ਤੁਹਾਡਾ ਲੱਕ ਦਰਦ ਕਰਦਾ, ਜੋੜਾਂ 'ਚ ਦਰਦ ਹੈ, ਤਾਂ ਤੁਹਾਨੂੰ ਜਿਹੜੀ ਕੰਗਣੀ ਹੈ ਉਸ ਦਾ ਇਸਤੇਮਾਲ ਕਰਨਾ ਚਾਹੀਦਾ। ਬਾਕੀ ਇਹ ਜਿਹੜੀ ਮਾਲ ਕੰਗਣੀ ਹੈ, ਇਹ ਗਲੂਟਨ ਫਰੀ ਹੈ ਅਤੇ ਇਹਦੀ ਤਸੀਰ ਜਿਹੜੀ ਆ ਉਹ ਗਰਮ ਹੁੰਦੀ ਹੈ। ਖੂਨੀ ਬਵਾਸੀਰ ਜਿਨ੍ਹਾਂ ਨੂੰ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਅਤੇ ਉਹ ਉਹਨਾਂ ਨੂੰ ਇਹਦਾ ਪਾਊਡਰ ਬਣਾ ਕੇ ਨਾਰੀਅਲ ਦੇ ਤੇਲ ਵਿੱਚ ਮਿਕਸ ਕਰਕੇ ਬਵਾਸੀਰ ਵਾਲੀ ਜਗ੍ਹਾ 'ਤੇ ਲਗਾਉਣਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਇਸ ਨੂੰ ਤਿਆਰ ਕਰਨਾ ਹੈ ਤਾਂ ਤੁਸੀਂ ਇਸ ਨੂੰ ਸੁਕਾ ਕੇ ਖੁਦ ਪਾਊਡਰ ਬਣਾ ਕੇ ਇੱਕ ਸ਼ੀਸ਼ਾ ਜਿਹੜਾ ਹੈ ਜੱਗ, ਉਹਦੇ ਵਿੱਚ ਪਾ ਲਓ ਅਤੇ ਕਾਫੀ ਟਾਈਮ ਇਹਦੇ ਨਾਲ ਨਿਕਲ ਜਾਂਦਾ ਹੈ ਅਤੇ ਇਹ ਖਰਾਬ ਵੀ ਨਹੀਂ ਹੁੰਦੀ। ਬਾਕੀ ਜਿਹੜੀ ਮਾਲ ਕੰਗਣੀ ਹੈ, ਇਹ ਤਾਕਤਵਰ ਵੀ ਹੁੰਦੀ ਹੈ ਅਤੇ ਇਹ ਇੰਨੀ ਮਹਿੰਗੀ ਵੀ ਨਹੀਂ ਹੈ ਅਤੇ ਇਹਦੇ ਲੋਕ ਲੱਡੂ ਬਣਾ ਕੇ ਵੀ ਖਾਂਦੇ ਹਨ। ਬਾਕੀ ਜੇ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।